ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਆਪਣੇ ਚੈਨਲ ਦੇ YouTube ਤੇ ਤੁਹਾਡਾ ਸਵਾਗਤ ਹੈ, welcome. Vlog ਕਰਦੇ ਹਾਂ ਸਟਾਰਟ। ਤੇ ਪਿਛਲਾ ਵਲੌਗ ਤੁਸੀਂ ਦੇਖਿਆ ਹੀ ਆ ਨਾ, ਹੋਲੀ ਵਾਲਾ ਸੀਗਾ, ਤੇ ਹੁਣ ਤਾਂ ਨਵਾਂ ਨਿਊ ਹੋਮ ਦਾ ਹੀ ਕਰ ਰਹੇ ਹਾਂ ਸਟਾਰਟਿੰਗ ਵਲੌਗ। ਤੇ ਤੁਹਾਨੂੰ ਕੁਝ ਨਵੀਆਂ ਚੀਜ਼ਾਂ ਦਿਖਾਵਾਂਗੇ ਤੇ ਕੁਝ ਕੁ ਖੁਸ਼ਖਬਰੀ ਵੀ ਹੈਗੀਆਂ ਨੇ ਸਾਡੇ ਲਈ ਹਨਾ, ਜੋ ਤੁਹਾਡੇ ਨਾਲ ਸ਼ੇਅਰ ਕਰਨੀਆਂ, ਤੁਹਾਨੂੰ ਦੱਸਣੀਆਂ ਨੇਗੀਆਂ, ਤੇ ਉਹ ਵੀ ਟਾਈਮ ਆਉਣ ਤੇ ਦੱਸਾਂਗੇ। ਤੇ ਬਾਕੀ ਹੁਣ ਬਸ ਤੁਹਾਨੂੰ ਪਤਾ ਜਿਵੇਂ ਘਰ ਦੇ ਕੰਮ ਹੁੰਦੇ ਆ ਨਾ, ਰੋਟੀ ਟੁੱਕ ਰੋਟੀ ਵਗੈਰਾ ਬਣਾ ਲਈ ਆ ਆਪਾਂ। ਸ਼ਾਮ ਦੇ ਵੱਜ ਗਏ ਨੇ ਅੱਠ ਤੇ ਹੁਣ ਰਵਨੀਤ ਖੇਡੀ ਜਾਂਦੀ ਆ। ਪਹਿਲਾਂ ਤਾਂ ਅੰਦਰ ਇੰਨਾ ਟਾਈਮ ਕਦੇ ਨਹੀਂ ਬੈਠੀ ਉਹ, ਅੱਜ ਵਧੀਆ ਨਾ ਉਹਨੇ ਫੋਨ ਚੱਕਿਆ ਨਾ ਕੁਛ ਹੋਰ, ਆਰਾਮ ਨਾਲ ਬੈਠੀ ਰਹੀ ਅੰਦਰ। ਤੇ ਉਹ ਕਾਹਤੇ ਬੈਠੀ ਰਹੀ ਆ ਉਹ ਵੀ ਤੁਹਾਨੂੰ ਦੱਸਾਂਗੇ। ਤੇ ਇੱਕ ਆਪਾਂ ਨੇ ਨਵੀਂ ਚੀਜ਼ ਲਿਆਂਦੀ ਆ, ਪਹਿਲਾਂ ਤੁਹਾਨੂੰ ਉਹ ਦਿਖਾਉਂਦੇ ਆ। ਆਹ ਦੇਖੋ, ਇਹ ਹੈਗਾ ਰੂਮ ਫਰੈਸ਼ਰ। ਐਵੇਂ ਇਹਦੇ ਵਿੱਚ ਨਾ ਪਰਫਿਊਮ ਜਿਹਾ ਪੈਂਦਾ ਆਹ ਵਾਲਾ, ਇਹਨੂੰ ਇਹਦੇ ਵਿੱਚ ਪਾ ਕੇ ਪਰਫਿਊਮ ਤੇ ਇਹ ਚੱਲਦਾ ਇਹਦੇ ਨਾਲ, ਚਾਰਜਰ ਵਾਂਗੂ ਲੀਡ ਜੀ ਪੈਂਦੀ ਇਹਦੇ ਵਿੱਚ। ਤੇ ਨਾਲ ਤਾਂ ਲਾਈਟ ਚੇਂਜ ਹੁੰਦੀ ਇਹਦੇ ਵਿੱਚ, ਰੈੱਡ ਆ ਜਾਂਦੀ ਆ ਤੇ ਯੈਲੋ ਆ ਜਾਂਦੀ ਆ ਤੇ ਬਲੂ ਆ ਜਾਂਦੀ ਆ। ਤੇ ਇਹਦੇ ਵਿੱਚ ਐਵੇਂ ਨਾ ਧੂੰਆਂ ਜਿਹਾ ਨਿਕਲਦਾ ਦੇਖੋ। ਤੇ ਇੱਕ ਚੀਜ਼ ਲੈ ਕੇ ਆਂਦੀ ਆ ਆਪਾਂ, ਆਹ ਚੈੱਕ ਕਰੋ, ਇਹਦੇ ਨਾਲ ਆਹ ਵਾਲੇ ਦੋ ਰਿਮੋਟ। ਇਹ ਹੈਗੀ ਆ Mario ਗੇਮ, ਮਤਲਬ ਗੇਮਾਂ ਤਾਂ ਇਹਦੇ ਵਿੱਚ ਹੈਗੀਆਂ ਨੇ ਦੋ ਹਜ਼ਾਰ ਤੋਂ ਪਲੱਸ ਨੇ ਹਨਾ।
Mario ਤਾਂ ਵੈਸੇ ਇੱਕ ਸੋ ਉਹ ਹੈ ਨਾ, ਮਸ਼ਹੂਰ ਆ।
ਹਾਂ, Mario ਮਤਲਬ ਇੱਕ ਫੇਮਸ ਆ ਨਾ ਵੀ ਇਹ ਹਰ ਇੱਕ ਨੂੰ ਪਤਾ, ਲੇਕਿਨ ਇਹਦੇ ਵਿੱਚ ਦੋ ਹਜ਼ਾਰ ਤੋਂ ਪਲੱਸ ਗੇਮਾਂ ਨੇ ਹਨਾ, ਦੋ ਹਜ਼ਾਰ ਤੋਂ ਪਲੱਸ ਹੀ ਨੇ ਨਾ,
ਇੱਕੀ ਹਜ਼ਾਰ।
ਇੱਕੀ ਹਜ਼ਾਰ, ਉਹ ਸੋ ਇੱਕੀ ਹਜ਼ਾਰ ਗੇਮਾਂ ਨੇ। ਤੇ ਇਹਦੇ ਵਿੱਚ ਬਹੁਤ ਨੇਗੀਆਂ ਜਿਹੜੀਆਂ ਕਿ ਮਤਲਬ ਆਪਾਂ ਨੂੰ ਪਤਾ ਵੀ ਨਹੀਂ।
ਸਭ ਤੋਂ ਫੇ ਸਭ ਦੀ ਫੇ ਫੇ
ਸਰ ਬਾਕੀ ਸਭ ਤੋਂ ਫੇਵਰੇਟ ਐਂਡ ਫੇਮਸ ਗੇਮ ਤਾਂ Mario ਹੀ ਆ, ਜਿਹੜੀ ਕਿ ਆਪਾਂ ਬਚਪਨ 'ਚ ਖੇਡਦੇ ਸੀ, ਬਚਪਨ ਵਾਲੀਆਂ ਯਾਦਾਂ।
ਆ ਦੇਖੋ,
ਤੇ ਆਹ ਦੇਖੋ ਦੋ ਰਿਮੋਟ, ਇਹਦਾ ਹੀ ਕਾਰਨ ਹੈ ਕਿ ਰਵਨੀਤ ਨੇ ਅੱਜ ਨਾ ਫੋਨ ਚੱਕਿਆ ਨਾ ਬਾਹਰ ਗਈ ਆ, ਹੁਣ ਗਈ ਆ ਖੇਡਣ ਹਜੇ। ਇਹੀ ਇਹ ਆਰਾਮ ਨਾਲ।
ਪਹਿਲਾਂ ਉਹਦੇ ਪੇਪਰ ਹੋ ਰਹੇ ਸੀਗੇ ਨਾ, ਤਾਂ ਕਰਕੇ ਉਹਨੂੰ ਲਿਆ ਕੇ ਨਹੀਂ ਦਿੱਤੀ।
ਤੇ ਪਹਿਲਾ ਪੇਪਰ, ਹਾਂ ਪਹਿਲਾਂ ਉਹਨੂੰ ਗੇਮ ਮੰਗ ਰਹੀ ਸੀ ਉਹ, ਕਾਫੀ ਦਿਨ ਹੋ ਗਏ ਉਹਨੂੰ ਲਿਆ ਕੇ ਨਹੀਂ ਦਿੱਤੀ, ਹੁਣ ਲਿਆਂਦੀ ਆ ਪੇਪਰ ਖਤਮ। ਤੇ ਇੱਥੇ ਦੋਨਾਂ ਨਾਲੇ ਤਿੰਨੇ ਜਵਾਕ ਬੈਠੇ ਰਹੇ, ਤਿੰਨੇ ਖੇਡੀ ਗਏ ਨੇ।
ਵਧੀਆ ਫੋਨ ਨਹੀਂ ਚੱਕਦਾ ਬੱਚਾ।
ਵਧੀਆ ਫੋਨ ਨਹੀਂ ਚੱਕਣ ਦਾ ਕੋਈ ਚੱਕਰ ਨਹੀਂ। ਇੱਕ ਤੇ ਰਵਨੀਤ, ਇੱਕ ਨਾਲ ਉਹ ਖੇਡਣ ਲੱਗ ਗਈ ਨੂਰ, ਤੇ ਫਿਰ ਬਾਅਦ ਚੋਂ ਬਾਰੀ ਨਾਲ ਇੱਕ ਜਾਣਾ ਹੈਰੀ, ਹੈਰੀ ਤੇ ਪੀਤੂ ਖੇਡਣ ਲੱਗ ਗਏ ਆਰਾਮ ਨਾਲ। ਤੇ ਆਉਂਦੀ ਵੀ ਇਹ ਬਾਰੀ ਨਾਲ ਆ, ਪਹਿਲਾਂ ਆਹ ਰਿਮੋਟ ਤੇ ਹੁਣ ਜਿਵੇਂ ਆਹ ਖੇਡੀ ਜਾਂਦੇ ਨੇ ਇਹਨਾਂ ਦੀ ਬਾਰੀ, ਇਸ ਤੋਂ ਬਾਅਦ ਇਹ ਆਊਟ ਹੋ ਗਏ, ਫਿਰ ਉਹ ਰਿਮੋਟ ਚੱਲੂਗਾ, ਫਿਰ ਅਗਲੇ ਬੱਚੇ ਦੀ ਬਾਰੀ। ਗੇਮ ਚਲਾਇਓ। ਆਹ ਦੇਖੋ ਕਿੰਨੀ ਵਧੀਆ ਚੀਜ਼ ਆ, ਬਚਪਨ ਦੀਆਂ ਯਾਦਾਂ।
ਨਾਲੇ ਪਹਿਲਾਂ ਉਹੀ ਆਹ ਕਰਦੇ ਹੁੰਦੇ ਸੀ, ਇੱਕ ਇੱਕ ਰੁਪਈਆ ਦੇ ਕੇ ਪੰਜ ਮਿੰਟ ਖੇਡ ਲਈ।
ਇੱਕ ਹਾਂ ਇੱਕ ਰੁਪਈਏ 'ਚ ਦਸ ਮਿੰਟ ਖੇਡ ਕੇ ਆਉਂਦੇ ਹਨਾ।
ਹੋਰ ਪੰਜ ਮਿੰਟ ਖੇਡ ਲਈ, ਇੱਕ ਰੁਪਏ 'ਚ ਦਸ ਮਿੰਟ ਖੇਡ ਲਈ ਐਵੇਂ। ਨਾਲੇ ਗਾਲਾਂ ਖਾਂਦੇ ਘਰੋਂ, ਪਹਿਲਾਂ ਪੈਸੇ ਪਿੱਛੇ ਗਾਲਾਂ ਖਾਂਦੇ ਵੀ ਪੈਸੇ ਦੇ ਦਿਓ, ਇੱਕ ਵੀ ਰੁਪਈਆ ਦਿਓ, ਦੋ ਰੁਪਏ ਦਿਓ।
ਹੋਰ ਰੁਪਈਆ ਵੀ ਨਹੀਂ ਦਿੰਦੇ ਸੀ।
ਫਿਰ ਗਾਲਾਂ ਖਾਂਦੇ ਸੀ ਵੀ ਤੁਸੀਂ ਦਸ ਪੰਜ ਮਿੰਟ ਗਏ ਕਿੱਧਰ ਸੀ, ਕਿੱਥੇ ਗਏ ਸੀ।
ਸਾਰੇ ਦਿਨ 'ਚ ਪੰਜ ਚਾਰ ਰੁਪਈਏ ਲਾਏ ਆਉਂਦੇ ਸੀ, ਰੁਪਈਆ ਕਿਸੇ ਤੋਂ ਲੈ ਲੈਂਦੇ, ਕਦੇ ਮੰਮੀ ਤੋਂ ਕਦੇ ਪਾਪੇ ਤੋਂ, ਐਂ ਫੜ ਕੇ ਰੁਪਈਏ। ਕਦੇ ਦਸ ਮਿੰਟ ਪਹਿਲਾਂ ਖੇਡਿਆ, ਆਥਣੇ ਖੇਡਿਆ, ਦੁਪਹਿਰੇ ਖੇਡਿਆ, ਐਂ ਚੱਲਦਾ ਹੁੰਦਾ ਸੀ ਕੰਮ। ਰੁਪਈਆ ਵੀ ਮਸਾਂ ਜੁੜਦਾ ਸੀ।
ਹੂੰ,
ਨਾਲੇ ਬਾਈ ਸਾਲ ਪਹਿਲਾਂ ਦੀਆਂ ਗੱਲਾਂ ਨੇ ਉਹ ਤਾਂ।
ਸਹੀ ਗੱਲ ਹੈ।
ਆਹ ਗੇਮ ਯਾਰ ਬਹੁਤ ਮਸ਼ਹੂਰ ਆ ਇਹ।
ਹੁਣ ਕੋਈ ਪੁੱਛਦਾ ਨਹੀਂ।
ਗੇਮਾਂ ਚਾਹੇ ਕਿੰਨੀਆਂ ਮਰਜ਼ੀ ਤਗੜੀਆਂ ਆ ਜਾਣ, ਵਧੀਆ ਐਚ ਡੀ ਫੁੱਲ ਆ ਗਈਆਂ, ਟਰੱਕਾਂ ਟਰੁੱਕਾਂ ਆਈਆਂ ਨਾ, ਪਰ ਆਹ ਚੀਜ਼ ਤਾਂ ਆਪਦੀ ਥਾਵੇਂ ਆ।
ਹੂੰ, ਬਸ ਜਿਹੜੀ ਚੀਜ਼ ਪਹਿਲਾਂ ਤੋਂ ਖੇਡੀ ਹੋਈ ਹੈ ਬਚਪਨ ਵਾਲੀ, ਬਚਪਨ ਦੀ ਆ ਹਨਾ, ਇਹਦੇ ਨਾਲ ਵਧੀਆ।
ਸਹੀ ਆ। ਹੋਰ ਮਿੱਤਰੋ, ਇੱਕ ਆਪਾਂ ਦੋ ਆਈਟਮਾਂ ਹੋਰ ਲੈ ਕੇ ਆਏ ਆ, ਤੁਹਾਨੂੰ ਦਿਖਾਉਣੇ ਆ।
ਇੱਕ ਇੱਕ ਆਪਣੀ ਇਹ ਵਾਲੀ ਐਲ ਈ ਡੀ ਹੈਗੀ ਸੀ ਜਿਹੜੀ ਮਤਲਬ ਸਮਾਰਟ ਨਹੀਂ ਸੀ, ਇਹਦੇ ਉੱਤੇ ਨੈਟ ਨਹੀਂ ਕਨੈਕਟ ਨਹੀਂ ਹੁੰਦਾ ਸੀ, ਵਾਈਫਾਈ ਨਹੀਂ ਚੱਲਦਾ ਸੀ ਹਨਾ, ਮਤਲਬ ਵਾਈਫਾਈ ਨਹੀਂ ਕਨੈਕਟ ਹੁੰਦਾ ਸੀ।
ਤੇ ਹੂੰ ਹੂੰ
ਤੇ ਵੈਸੇ ਰੀਜਨਲ ਹੈ ਇਹ, ਸੋਨੀ ਦੀ ਹੈ। ਤੇ ਇਹ ਹੋ ਵੀ ਅੱਠ ਸਾਲ ਗਏ ਉਦੋਂ, ਸ਼ਾਇਦ ਉਦੋਂ ਹੁੰਦੀ ਟ੍ਰੈਂਡ ਜਾਂ ਨਹੀਂ ਹੁੰਦਾ ਹੋਊਗਾ ਵਾਈਫਾਈ ਦਾ। ਤੇ ਹੁਣ ਆਪਾਂ ਨੇ ਇਹ ਲਿਆਂਦੀ ਆ ਸਟਿੱਕ।
ਇਹ ਸਟਿੱਕ ਆ ਗਈ, ਇਹਦੇ ਵਿੱਚ ਆ ਸਾਰੇ ਚੈਨਲ ਚੱਲਦੇ ਨੇ, ਨਾਲੇ ਨਾਲੇ YouTube ਚੱਲਦਾ ਗਾ, ਠੀਕ ਹੈ।
ਥੋੜ੍ਹਾ ਜਿਹਾ ਇੱਥੇ ਰਹੋ,
ਮਤਲਬ ਵੀ ਫੋਨ ਨਾਲ ਫੋਨ ਵਾਂਗੂ ਵੀ YouTube ਵਗੈਰਾ ਸਾਰਾ ਕੁਝ ਚੱਲ, ਇਕੱਲਾ YouTube ਚੱਲਦਾ।
ਸਾਰੀਆਂ ਐਪਸ ਹੀ ਚੱਲਦੀਆਂ ਨੇ।
ਹਾਂ, YouTube ਚੱਲਦਾ ਗਾ, ਠੀਕ ਹੈ। ਵਾਈਫਾਈ ਆਪਾਂ ਉਹ ਵੀ ਦੱਸਦੇ ਹਾਂ ਤੁਹਾਨੂੰ ਜਾਣਕਾਰੀ। ਤੇ ਫੁੱਲ ਐਚ ਡੀ ਚੈਨਲ ਚੱਲਦੇ ਆ, ਜਿਹੜੇ ਚੈਨਲ ਮਤਲਬ ਵੀ ਕਿਸੇ ਪਾਸੇ ਆਪਾਂ ਪੈਕ ਪਵਾਉਣੇ ਆ ਅਲੱਗਾ ਪੈਸਿਆਂ ਦਾ ਨਾ, ਉਹ ਚੱਲਦੇ ਆ ਤੇ ਸਾਰੇ। ਤੇ ਇਹ ਆਪਾਂ ਕਈ ਦਿਨ ਹੋ ਗਏ ਲਿਆਂਦੀ ਨੂੰ, ਇਹ ਆਪਾਂ ਯੂਜ਼ ਕਰ ਰਹੇ ਹਾਂ, ਬਹੁਤ ਵਧੀਆ ਐਚ ਡੀ ਕੁਆਲਿਟੀ ਆ। ਤੇ ਜਿਹੜਾ ਰਿਮੋਟ ਆ ਇਹਦਾ, ਇਹਦਾ ਰਿਮੋਟ ਹੀ ਕਿੱਥੇ ਆ ਉਹ?
ਕੀ ਹੋਊਗਾ? ਤੇ ਇਹ ਵਾਲੀ ਅਸੀਂ ਉਹ ਵਾਲੀ ਗੇਮ ਵਾਲੀ ਕੱਢ ਕੇ ਇਹਨੂੰ ਉਹ ਤੇ ਲਗਾ ਦਿੰਦੇ ਆ।
ਆਹ ਰਿਮੋਟ ਆ ਇਹਦਾ, ਆਹ ਰਿਮੋਟ ਆ ਇਹਦਾ। ਇਹ ਇੱਥੋਂ ਆਹ ਕਲਿੱਕ ਕਰਾਂਗੇ ਆਪਾਂ, ਇਹਨੂੰ ਪੁਸ਼ ਕਰਕੇ ਨਾ, ਵੈਸਾ ਐਂ ਬੋਲਣਾ ਆਪਾਂ, ਕੀ ਹੁੰਦਾ ਉਹ ਅਲਾਸਾ, ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ ਉਹਨੂੰ, ਜਿਹੜਾ ਕਹਿੰਦਾ ਹੁੰਦਾ ਅਲਾਸਾ ਲਾਈਟ ਬੰਦ ਕਰਦੇ ਚਲਾ ਦੇ, ਉਹ ਚੀਜ਼ ਆ ਇਹ। ਮਤਲਬ ਵੀ ਜਿਹੜਾ ਕੁਛ ਸਹੀ ਬੋਲਾਂਗੇ ਆਪਾਂ ਪਹਿਲੇ ਬੋਲ 'ਚ ਉਹੀ ਕੱਢ ਦਿੰਦਾ ਇਹ।
ਸਰਚ ਮਤਲਬ ਕਿ ਆਪਾਂ ਨੂੰ ਲਿਖਣ ਦੀ, ਸਰਚ ਮਾਰਨ ਦੀ ਲੋੜ ਨਹੀਂ, ਟੈਪ ਕਰਨ ਦੀ ਲੋੜ ਨਹੀਂ ਆ,
ਹਾਂ, ਜਮਾ ਆਪਾਂ ਦੇਸੀ ਭਾਸ਼ਾ ਨਾਲ ਦੱਸ ਰਹੇ ਹਾਂ ਤੁਹਾਨੂੰ ਹਨਾ, ਚਲੋ ਆਪਾਂ ਬਾਹਲੇ ਪੜ੍ਹੇ ਲਿਖੇ ਤਾਂ ਹੈ ਨਹੀਂ। ਤੇ
ਟੈਪ ਕਰਨ ਦੀ ਲੋੜ ਨਹੀਂ ਆ, ਰਿਕਾਰਡਿੰਗ ਕਰਕੇ ਮਤਲਬ ਕੱਢ ਲਓ।
ਹਾਂ, ਬੱਚਾ ਸਾਡੀ ਰਮਣੀਤ ਵੀ ਮਤਲਬ ਵੀ ਇਹ ਛੇ ਦਿਨ ਹੋਏ ਨੇ ਲਿਆਂਦੀ ਨੂੰ, ਸਿੱਧਾ ਬੋਲ ਲੈਂਦੀ ਆ, ਪੂਰੀ ਕੱਢ ਦਿੰਦੀ ਆ।
ਬਸ ਉਹ ਦੱਬ ਦਿੰਦੀ ਹੈ, ਸਿੱਧਾ ਬੋਲ ਦਿੰਦੀ ਹੈ, ਮੈਂ ਮੋਟੂ ਪਤਲੂ ਲਾਉਣਾ, ਚੀਕੂ ਬੰਟੀ ਲਾਉਣਾ, ਐਂ ਲੱਗ ਜਾਂਦਾ।
ਗਲਤ ਨਹੀਂ ਮਤਲਬ ਵੀ ਉਹ ਰਿਕਾਰਡਿੰਗ ਇਹਦੇ ਵਿੱਚ ਉਹ ਨਹੀਂ ਹਨਾ। ਬਾਕੀ ਇਹ ਰਿਮੋਟ ਦੋ ਹਜ਼ਾਰ ਦਾ ਰਿਮੋਟ ਆ, ਸਾਂਭ ਕੇ ਰੱਖਣਾ ਪੈਂਦਾ।
ਹੂੰ
ਤੇ ਇਹ ਰਿਮੋਟ ਜੇ ਮੰਨ ਲਓ ਮਿਲ ਵੀ ਜਾਂਦਾ ਹਨਾ, ਪਰ ਉਹ ਗੱਲ ਨਹੀਂ ਬਣਦੀ ਕਹਿੰਦੇ ਉਹ ਰਿਮੋਟ ਨਾਲ, ਤੇ ਉਹ ਵੀ ਥੋੜਾ ਮੋਟਾ ਉਹ ਕਰਦਾਗਾ, ਪ੍ਰੋਬਲਮ ਹੋ ਜਾਂਦੀ ਆ।
ਹੂੰ ਕੱਲਾ ਹੀ ਰਿਮੋਟ।
ਪਰ ਇਹ ਰਿਮੋਟ ਜਿਹੜਾ ਰੀਜਨਲ ਵਾਲਾ, ਇਹ ਤੁਸੀਂ ਬਾਹਰ ਜਾ ਕੇ ਵੀ ਉਹ ਕਰੋਗੇ ਨਾ, ਕਲਿੱਕ ਕਰੋਗੇ ਤਾਂ ਵੀ ਅਟੈਚ ਕਰਦਾ।
ਹੂੰ
ਉਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾ ਦਾਂਗੇ। ਹੁਣ ਆਪਾਂ ਗੇਮ ਅਟੈਚ ਕਰ ਰੱਖੀ ਆ, ਇਹ ਥੋੜੀ ਪੰਜ ਚਾਰ ਮਿੰਟ ਲੱਗਦੇ ਹੈਗੇ ਉਹ ਚੇਂਜ ਕਰਨ ਤੇ। ਹੁਣ ਆਹ ਪੀਤੂ ਨੇ ਗੇਮ ਵਾਲੀ ਲੀਡ ਲਾ ਰੱਖੀ ਹੈਗੀ, ਇੱਥੇ ਹੀ ਵੈਸੇ ਇਹ ਲੱਗ ਜਾਂਦੀ ਆ।
ਕਰਾਂਗੇ ਬਸ ਚੇਂਜ,
ਹੁਣ ਵੈਸੇ ਤਾਂ ਅਸੀਂ ਕਰਾਂਗੇ, ਬਾਅਦ ਚ ਕਰਾਂਗੇ ਵਲੌਗ ਦੇ ਵਲੌਗਿੰਗ ਤੋਂ ਬਾਅਦ।
ਦਿਖਾਵਾਂਗੇ।
ਤੇ ਇੱਕ ਉਹ ਦਿਖਾਇਆ ਉਹ
ਤੇ ਇੱਕ ਆਪਾਂ ਨੇ ਲਵਾ ਲਿਆ ਹੁਣ ਮਤਲਬ ਵਾਈਫਾਈ ਅੱਜ, ਇੱਕ ਆਪਾਂ ਲਵਾ ਲਿਆ ਵਾਈਫਾਈ।
ਅੱਜ ਅੱਜ ਹੀ ਲਵਾਇਆ।
ਨੈਟ ਤਾਂ ਬਹੁਤ ਔਖਾ ਸੀ ਹਨਾ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਾਂ ਬਲੌਗ ਐਡੀਟਿੰਗ ਵਗੈਰਾ ਕਰਨਾ। ਉਹ ਲਗਾਇਆ ਆਪਾਂ ਇੱਥੇ ਫਾਸਟ ਵੇ ਦਾ ਨੈਟ ਹੈ ਨਾ ਵਾਈਫਾਈ ਤੇ ਆਰਾਮ ਨਾਲ। ਹੁਣ ਨੈਟ ਦਾ ਸੌਖਾ, ਨਾਲੇ ਤਾਂ ਫੋਨ ਚੱਲ ਰਿਹਾ, ਨਾਲੇ ਇਸ ਐਲ ਈ ਡੀ ਚੱਲਣ ਲੱਗ ਗਈ ਨਾਲ, ਉਹਦੇ ਵਿੱਚ ਅਲੱਗ ਪਵਾਉਣ ਦੀ ਪੈਕ ਦੀ ਲੋੜ ਨਹੀਂ, ਨਾਲੇ ਸਾਡੇ ਫੋਨ ਚੱਲਣ ਲੱਗ ਗਏ ਦੋਨਾਂ ਦੇ ਹਨਾ, ਤੇ ਉਹਨਾਂ ਲਈ ਵੀਡੀਓ ਐਡਿਟ ਹੋ ਜਾਂਦੀ ਆ ਵਧੀਆ।
ਹੂੰ
ਰਵਨੀਤ ਆ ਗਈ ਸਾਡੀ। ਪੀਤੂ ਇੱਧਰ ਚੱਕੋ, ਗੇਮ ਕਿਵੇਂ ਲੱਗੀ ਸੀ
ਪੀਤੂ ਵਾਸਤੇ ਲੈ ਕੇ ਆਂਦੀ ਆ।
ਬੋਲ ਕੇ ਦੱਸੋ ਪੁੱਤ, ਐ ਨਹੀਂ ਕਰਦੇ ਹੂੰ
ਪਹਿਲਾਂ ਇਹਦੇ ਪੇਪਰ ਚੱਲ ਰਹੇ ਸੀ ਨਾ,
ਛੋਨੀ।
ਸੋਹਣੀ ਲੱਗੀ ਗੇਮ?
ਪਹਿਲਾਂ ਪੀਤੂ ਦੇ ਪੇਪਰ ਚੱਲ ਰਹੇ ਸੀ, ਉਹਦੇ ਕਰਕੇ ਨਾ
ਪਹਿਲਾਂ ਮੰਗਵਾਉਂਦਾ ਸੀ ਨਾ ਤੂੰ ਵੀਡੀਓ ਗੇਮ।
ਪੀਤੂ ਦੇ ਪੇਪਰ ਚੱਲ ਰਹੇ ਸੀਗੇ, ਉਹਦੇ ਕਰਕੇ ਨਾ ਅਸੀਂ ਗੇਮ ਇਹਨੂੰ ਲਿਆ ਕੇ ਨਹੀਂ ਦਿੱਤੀ।
ਹੂੰ
ਤੇ ਨਾਲੇ ਉਹ ਕਹਿੰਦੇ ਹੁੰਦੇ ਆ, ਵੀਡੀਓ ਵੀ ਆਈਆਂ ਨੇ, ਕਹਿੰਦੇ ਬੱਚੇ ਨੂੰ ਪਹਿਲੇ ਬੋਲ ਤੇ। ਚਲੋ ਗੱਲ ਸਿਆਣੀ ਸੀ, ਸਹੀ ਗੱਲ ਸਹੀ ਸੀ ਉਹ ਵੀ ਬੱਚੇ ਨੂੰ ਪਹਿਲੇ ਬੋਲ ਤੇ ਕੋਈ ਚੀਜ਼ ਲਿਆ ਕੇ ਨਹੀਂ ਦੇਣੀ ਚਾਹੀਦੀ ਹੁੰਦੀ ਹਨਾ।
ਹਿੰਡ ਪਕਾਉਣੀ ਨਹੀਂ ਚਾਹੀਦੀ ਬੱਚੇ ਦੀ,
ਸਹੀ ਆ, ਹੋਣਾ ਚਾਹੀਦਾ, ਚਾਹੇ ਬੰਦੇ ਕੋਲੇ ਪੈਸੇ ਹੈਗੇ ਆ ਨਾ ਹੈਗੇ ਆ। ਤੇ ਚਲੋ ਆਪਾਂ ਤਾਂ ਫਿਰ ਵੀ ਮਿਡਲ ਕਲਾਸ ਆ ਗਏ, ਬਾਹਲਿਆਂ ਕੋਲੇ ਪੈਸੇ ਹੁੰਦੇ ਆਲਾ ਪਹਿਲੀ ਬੋਲ ਤੇ ਚੀਜ਼ ਲਿਆ ਦਿੰਦਾ, ਬਹੁਤ ਫਰਕ ਪੈਂਦਾ ਇਹ ਚੀਜ਼ ਨਾਲ ਕਿ ਨਹੀਂ। ਇਹਨੇ ਸਬਰ ਬਹੁਤ ਕਰਿਆ, ਸਹੀ ਗੱਲ ਆ, ਦੋ ਦਿਨ ਇਹਨੇ ਬਹੁਤ ਹਿੰਡ ਕਰੀ ਆ ਜੇ ਆਪਾਂ ਟਾਲਿਆ ਇਹਨੂੰ।
ਲਿਆਉਣੀ ਨਹੀਂ ਚਾਹੀਦੀ। ਬਸ ਮਤਲਬ ਬੱਚੇ ਦੇ ਵਿੱਚ ਸਬਰ ਆ ਜਾਂਦਾ ਹੈ ਨਾ,
ਤੇ ਨਾਲੇ ਤਾਂ ਇਹਦੇ ਪੇਪਰ ਲੰਘ ਗਏ, ਹਾਂ, ਨਾਲੇ ਵਧੀਆ ਪੜ੍ਹਿਆ, ਨਾਲੇ ਇਹਨੂੰ ਸਬਰ ਵੀ ਹੋ ਗਿਆ ਤੇ ਮਤਲਬ ਵੀ ਕਾਹਲੀ ਨਹੀਂ ਕਰੀ ਉਹ ਆ।
ਮਤਲਬ ਕਹਿਣ ਇਸ ਚੀਜ਼ ਤੋਂ ਕਹਿਣ ਦਾ ਮਤਲਬ ਇਹ ਆ ਵੀ ਵੱਡਾ ਹੋ ਕੇ ਬੱਚਾ ਇੰਨਾ ਕੁ ਮਤਲਬ ਉਹਦੇ ਅੰਦਰ ਸਹਿਣ ਸ਼ਕਤੀ ਵੱਧ ਜਾਂਦੀ ਆ, ਅਗਰ ਉਹਨੂੰ ਉਹ ਚੀਜ਼ ਨਾ ਮਿਲੇ ਤਾਂ ਉਹ ਸਹਿ ਸਕਦਾ ਵਾ।
ਉਸ ਤੋਂ ਬਾਅਦ ਅਸੀਂ ਆਪਾਂ
ਮਤਲਬ ਅੱਧੇ ਵੀ ਮਤਲਬ ਇਸ ਚੀਜ਼ ਦੇ ਨਾਲ ਵੀ ਡਿਪਰੈਸ਼ਨ 'ਚ ਜਾਂਦੇ ਨੇ ਜਦੋਂ ਆਪਾਂ ਬੱਚੇ ਦੀਆਂ ਜਿੱਦਾਂ ਪੂਰੀਆਂ ਕਰਦੇ ਤੇ ਵੱਡੇ ਹੋ ਕੇ ਜਦੋਂ ਆਪਾਂ ਹਨਾ ਕੋਈ ਵੀ ਚੀਜ਼ ਆ ਬੱਚਾ ਨੂੰ ਚਾਹੁੰਦਾ ਉਹ ਚੀਜ਼ ਗਾਹਾਂ ਅਗਲੇ ਤੋਂ ਨਾ ਮਿਲੇ ਤਾਂ ਫਿਰ ਉਹ ਬੱਚਾ ਨਾ ਟੈਨਸ਼ਨ ਲੈਂਦਾ, ਡਿਪਰੈਸ਼ਨ 'ਚ ਚਲਾ ਜਾਂਦਾ। ਕੁਛ ਵੀ ਇਹਦਾ ਕਾਰਨ ਵੀ ਬਹੁਤ ਮਤਲਬ ਵੱਡਾ ਪੈਂਦਾ ਇਹ ਚੀਜ਼ਾਂ ਦਾ ਵੀ, ਛੋਟੀਆਂ ਛੋਟੀਆਂ ਚੀਜ਼ਾਂ ਦਾ।
ਬਾਕੀ ਚਲੋ ਇਹ ਗੱਲ ਤਾਂ ਆਪਾਂ ਹੁਣ ਆਪਾਂ ਬ- ਹੈ ਤਾਂ ਬੱਚੇ ਦੇ ਆਪਦੇ ਸਾਰੇ ਆ ਹਨਾ, ਅੱਗੇ ਟਾਈਮ ਦੇ ਸਾਰੇ ਆ ਵੀ ਕਿਵੇਂ ਟਾਈਮ ਦਾ, ਪਰ ਫਿਰ ਵੀ ਆਪਾਂ ਕੰਟਰੋਲ ਤਾਂ ਕਰਦੇ ਆ ਕਿਵੇਂ ਨਾ ਕਿਵੇਂ, ਥੋੜਾ ਮੋਟਾ ਤਾਂ ਫਰਕ ਪੈਂਦਾ ਹੀ ਆ ਬੱਚੇ ਤੇ ਇਹ ਚੀਜ਼ ਦਾ।
ਹੂੰ ਹੂੰ ਬੱਚੇ ਇੰਨਾ ਕੁ ਹੋਣਾ ਚਾਹੀਦਾ ਤਾਂ ਕਿ ਅਗਲੀ ਜ਼ਿੰਦਗੀ ਵੀ ਬੱਚੇ ਦੀ ਵਧੀਆ ਲੰਘੇ, ਆਪਾਂ ਸਿਰਫ ਹਜੇ ਨਹੀਂ ਦੇਖਣਾ।
ਪਰ ਹੁਣ ਅੱਜ ਪੀਤੂ ਨੇ ਕਿਹਾ ਵੀ ਨਹੀਂ ਹੈਗਾ ਸੀ। ਮੈਂ ਕੱਲ ਦਿੱਲੀ ਗਿਆ ਸੀਗਾ ਤੇ ਸਮਾਨ ਆਪਾਂ ਲੈ ਕੇ ਆਏ ਆ, ਬਾਕੀ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ। ਆਹ ਵਲੌਗ 'ਚ ਤਾਂ ਨਹੀਂ ਦੱਸਦੇ, ਅਗਲੇ ਵਲੌਗ 'ਚ ਆਪਾਂ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ। ਤੇ ਸਮਾਨ ਲੈ ਕੇ ਆਇਆ ਸੀਗਾ, ਪੀਤੂ ਦੀ ਗੇਮ ਲਿਆਂਦੀ ਆ ਤੇ ਬਾਕੀ ਜੇ ਕਿਸੇ ਨੇ ਗੇਮ ਲੈਣੀ ਹੋਈ ਕਮੈਂਟ ਕਰ ਦਿਓ ਆਪਾਂ ਨੂੰ ਜੇ।
ਹਾਂ, ਗੇਮ ਨੂੰ ਜੇ ਚਾਹੀਦੀ ਹੈ ਕਿਸੇ ਨੂੰ ਤਾਂ ਕਮੈਂਟ ਕਰਿਓ।
ਹੂੰ
ਆਪਣੇ ਕੋਲੇ ਹੋਰ ਵੀ ਲਿਆਂਦੀ ਹੋਈ ਆ ਗੇਮ, ਚਾਹੀਦੀ ਹੈ ਤੇ ਆਪਾਂ ਦੇ ਦਾਂਗੇ ਕਿਸੇ ਨੂੰ, ਦੋ ਤਿੰਨ ਪੀਸ ਹੈਗੇ ਆਪਣੇ ਕੋਲ।
ਤੇ ਇਹ ਵੀ ਵੈਸੇ ਚੀਜ਼ ਬਹੁਤ ਸੋਹਣੀ ਲੱਗੀ, ਵਧੀਆ ਲੱਗੀ। ਆਹ ਡਿਸ ਆਪਾਂ ਇਹ ਤਾਂ ਹੁਣ ਗਿਆ, ਇਹਦਾ ਰੀਚਾਰਜ ਮਹਿੰਗੇ ਹੋ ਗਏ।
ਆ ਜਿਹੜੀ ਡਿਸ਼ ਸੀ, ਜੇ ਇਹ ਵਿੱਚ ਕਿਸੇ ਨੂੰ ਚਾਹੀਦੀ ਹੈ ਇਹ ਵੀ ਦੱਸਿਓ।
ਤੇ ਇਹ ਤਾਂ ਚਲੋ ਆ ਵੀ ਲੈ ਲਓ ਜੀ, ਆਹ ਲਾਤੀ ਆਪਾਂ ਸਟਿੱਕ ਜੀ। ਦੇਖੋ ਇਹਦਾ ਰਿਜ਼ਲਟ ਵੀ ਦੇਖੋ, ਪਹਿਲਾਂ ਆਪਾਂ ਗੇਮ ਲਾ ਰੱਖੀ ਸੀਗੀ ਤੇ ਆਹ ਦੇਖੋ ਐਚ ਡੀ ਚੈਨਲ ਆ ਜਾਵਾਂ, ਤੁਹਾਨੂੰ ਇਹ ਵੀ ਨਹੀਂ ਮਹਿਸੂਸ ਹੋਣਾ ਵੀ ਫੋਨ ਤੇ ਚੱਲ ਰਿਹਾ ਜਾਂ ਟੀਵੀ 'ਚ। ਇਹ ਵੀ ਹਜੇ ਮੈਂ ਫਲੈਸ਼ ਔਨ ਕਰ ਰੱਖਿਆ ਤਾਂ ਲੱਗਦਾ, ਤੇ ਬਾਕੀ ਕੈਮਰੇ ਤੋਂ ਬਿਨਾਂ ਆਪਣੇ ਅੱਖਾਂ ਤੋਂ ਜਦੋਂ ਦੇਖਦੇ ਹਾਂ ਉਹ ਚੀਜ਼ ਬਹੁਤ ਜ਼ਿਆਦਾ ਉਹ ਆ। ਦੇਖੋ ਕਿੰਨੀ ਐਚ ਡੀ ਕਲੈਰਿਟੀ ਆ ਉਹ। ਤੇ ਇਹ ਦੇਖੀ ਜਾਂਦੇ ਨੇ, ਇਹ ਹੋ ਗਿਆ ਅੱਜ ਬਿਮਾਰ। ਠੀਕ ਹੋ? ਹੂੰ ਹੈ ਬਈ, ਠੀਕ ਹੋ? ਤੇ ਬਹੁਤ ਵਧੀਆ ਚੀਜ਼ ਹੈ, ਜੇ ਮੰਗਵਾਉਣੀ ਹੋਈ ਕਿਸੇ ਨੇ ਤਾਂ ਇਹ ਵੀ ਆਪਾਂ ਨੂੰ ਕਰ ਦਿਓ ਫੋਨ, ਆਪਾਂ ਲਿਆ ਕੇ ਮੰਗਵਾ ਕੇ ਦੇ ਦਾਂਗੇ। ਦਿਖਾਈ ਸੀ,
ਮੇਰੇ ਪਿਤਾ ਮੇਰੇ ਜੈਸੇ ਦੌਲਤਮੰਦ ਨਹੀਂ
ਬਹੁਤ ਵਧੀਆ ਚੀਜ਼ ਹੈ ਵੀ।
But Vijay is lucky that
ਦੇਖੋ ਮਤਲਬ। ਤੇ ਬਾਕੀ ਆਪਾਂ ਅਗਲੇ ਵਲੌਗ 'ਚ ਤੁਹਾਨੂੰ ਇੱਕ ਸਰਪ੍ਰਾਈਜ਼ ਹੋਰ ਦੇਵਾਂਗੇ। ਤੇ ਸਮਾਨ ਲੇਟ ਹੋ ਗਿਆ ਤੇ ਹੋ ਸਕਦਾ ਉਦੋਂ ਅਗਲੇ ਵਲੌਗ ਦੇ ਵਿੱਚ ਦੱਸੀਏ, ਤੇ ਛੇਤੀ ਸਰਪ੍ਰਾਈਜ਼ ਦੇਵਾਂਗੇ ਆਪਾਂ ਵਧੀਆ ਜਿਹਾ ਇੱਕ ਅਗਲੇ ਵਲੌਗ 'ਚ। ਤੇ ਬਾਕੀ ਹੁਣ ਆਪਾਂ ਮਿਲਦੇ ਹਾਂ। ਤੇ ਇੱਥੇ ਦੇਖੋ ਨਹਾਈ ਜਾਂਦਾ ਸਾਹਮਣੇ ਉਹ ਉੱਥੇ ਬੀਬੀ ਕੋਲ। ਤੇ ਚਲੋ ਜੀ ਮਿਲਦੇ ਹਾਂ, ਵਲੌਗ ਜ਼ਿਆਦਾ ਲੰਮਾ ਹੋ ਜਾਣਾ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ, ਰੱਬ ਰਾਖਾ।